ਦੋਰਾਹਾ ਨਜ਼ਦੀਕ ਸਰਹਿੰਦ ਨਹਿਰ ਦੀਆਂ ਸਾਈਡਾਂ ਪੱਕੀਆਂ ਕਰਨ ਦਾ ਕੰਮ ਵੱਡੇ ਪੱਧਰ ਦੇ ਉੱਪਰ ਚੱਲ ਰਿਹਾ। ਲਗਭਗ ਇਹ ਕੰਮ ਕੰਪਲੀਟ ਹੋਣ ਵਾਲਾ। ਦੇਖ ਸਕਦੇ ਹੋ ਕਿ ਇਸੇ ਮਹੀਨੇ ਦੀ 21 ਤਰੀਕ ਨੂੰ ਇਸ ਨਹਿਰ ਵਿੱਚ ਦੁਬਾਰਾ ਪਾਣੀ ਛੱਡੇ ਜਾਣ ਦੀ ਗੱਲ ਕਹੀ ਗਈ ਸੀ, ਪਰੰਤੂ ਇਸ ਨਹਿਰ ਦੇ ਕਿਨਾਰੇ ਜੋ ਦਰਖਤ ਖੜ੍ਹੇ ਨੇ, ਜੋ ਕੁਦਰਤੀ ਤੌਰ ਤੇ ਇੱਥੇ ਰਹਿਣ ਵਾਲੇ ਪੰਛੀਆਂ ਅਤੇ ਜਾਨਵਰਾਂ ਦਾ ਰਹਿਣ ਬਸੇਰਾ, ਉਸ ਵਿੱਚੋਂ ਦਰਖਤ ਬੁਰੀ ਤਰ੍ਹਾਂ ਵੱਢ ਟੁੱਕ ਕੀਤੀ ਗਈ ਹੈ, ਕੱਟੇ ਗਏ ਨੇ, ਤੋੜੇ ਗਏ ਨੇ, ਜਿਸ ਨੂੰ ਲੈ ਕੇ ਜੰਗਲਾਤ ਮਹਿਕਮੇ ਦੇ ਅਧਿਕਾਰੀ ਵੀ ਚੁੱਪ ਨੇ। ਥਾਂ ਥਾਂ ਦੇ ਉੱਪਰ ਇਸ ਜੋ ਰਸਤਾ ਹੈ, ਜੰਗਲ ਏਰੀਆ, ਇਸ ਵਿੱਚੋਂ ਰਸਤੇ ਬਣਾਏ ਗਏ ਨੇ, ਦਰਖਤ ਤੋੜ ਦਿੱਤੇ ਗਏ ਨੇ, ਭੰਨ ਦਿੱਤੇ ਗਏ ਨੇ। ਨਹਿਰਾਂ ਪੱਕੀਆਂ ਕਰਨ ਦੇ ਮੁੱਦੇ ਉੱਪਰ ਵੀ ਕਿਸਾਨ ਯੂਨੀਅਨ ਨੇ ਇਸ ਦੀ ਵਿਰੋਧਤਾ ਕੀਤੀ ਸੀ, ਪਰੰਤੂ ਬਾਅਦ ਵਿੱਚ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਦੋਹਾਂ ਧਿਰਾਂ ਵਿੱਚ ਸਹਿਮਤੀ ਬਣ ਗਈ ਸੀ। ਦੂਸਰੇ ਪਾਸੇ ਦੇਖ ਸਕਦੇ ਹੋ ਕਿ ਜੋ ਇਹ ਦਰਖਤਾਂ ਨੂੰ ਨੈਚੁਰਲ ਤੌਰ ਤੇ ਜੋ ਨੈਚੁਰਲ ਬਾਇਓਡਾਇਵਰਸਿਟੀ ਹੈ, ਜੋ ਉਸ ਨੂੰ ਨੁਕਸਾਨ ਕੀਤਾ ਗਿਆ, ਇਸ ਨੂੰ ਵੀ ਪੂਰਾ ਕੀਤਾ ਜਾਣਾ ਚਾਹੀਦਾ ਹੈ। ਇਲਾਕੇ ਦੇ ਲੋਕ ਇਸ ਨਹਿਰ ਪੱਕੀ ਕਰਨ ਜਾਣ ਦੇ ਉੱਪਰ ਜ਼ਿਆਦਾ ਖੁਸ਼ ਨਹੀਂ ਹਨ, ਕਿਉਂਕਿ ਇਸ ਇਲਾਕੇ ਵਿੱਚ ਇਹ ਨਹਿਰੀ ਪਾਣੀ ਨਹੀਂ ਵਰਤਿਆ ਜਾਂਦਾ। ਆਓ ਕਰਦੇ ਹਾਂ ਇਸ ਇਲਾਕੇ ਦੇ ਕੁਝ ਵਿਅਕਤੀਆਂ ਨਾਲ ਗੱਲਬਾਤ।
ਹਾਂਜੀ ਵੀਰ ਜੀ, ਜਿਸ ਤਰ੍ਹਾਂ ਕਿ ਜੋ ਸਰਹੰਦ ਨਹਿਰ ਆ, ਦੋਰਾਹੇ ਦੇ ਕੋਲੋਂ ਦੋਏ ਸਾਈਡਾਂ ਤੋਂ ਪੱਕੀ ਕੀਤੀ ਜਾ ਰਹੀ ਹੈ, ਲੱਗਦਾ ਵੀ ਇਲਾਕੇ ਦੇ ਵਿੱਚ ਕੋਈ ਪਾਣੀ ਦਾ ਕੋਈ ਫਰਕ ਪਊਗਾ, ਘਟੂਗਾ?
ਹਾਂਜੀ, ਮੇਰਾ ਨਾਮ ਚਮਕੌਰ ਸਿੰਘ ਆ ਜੀ, ਪਿੰਡ ਗੁਰਦਿੱਤਪੁਰਾ, ਸਾਡੇ ਕੋਲੇ ਹੀ ਆ ਜੀ ਖੇਤਾਂ ਦੇ ਨਹਿਰ ਇਹ। ਤੇ ਇਹਦਾ ਸਾਰੇ ਹੀ ਜਿੰਨੀ ਵੀ ਜਨਤਾ ਹੈਗੀ ਆ ਜੀ, ਸਾਰਿਆਂ ਦੇ ਕੋਲੋਂ ਇਹੀ ਵਿਚਾਰ ਸੁਣਦੇ ਆ ਵੀ ਪਾਣੀ ਦਾ ਫਰਕ ਤਾਂ ਜੀ ਪਊਗਾ ਜੀ, ਪੜਿਆਂਦਾ ਮੁੜਨਗੀਆਂ ਜੀ। ਅੱਗੇ ਜਿਹੜੀਆਂ ਸਾਈਡਾਂ ਤੋਂ ਪਾਣੀ ਆਪਾਂ ਨੂੰ ਮਿਲਦਾ ਸੀਗਾ ਜੀ, ਸਿਮ ਦਾ ਸੀਗਾ, ਉਹ ਪਾਣੀ ਹੁਣ ਤਾਂ ਉਹਦੇ ਕਰਕੇ ਨੀਵਾਂ ਜਾਣਾ ਹੀ ਆ ਜੀ।
ਕੀ ਆਪਣੇ ਖੇਤਾਂ ਨੂੰ ਕੋਈ ਸਿੰਚਾਈ ਵਾਸਤੇ ਇਸ ਨਹਿਰ ਤੋਂ ਪਾਣੀ ਮਿਲਦਾ ਇੱਥੋਂ ਜੀ?
ਨਾ ਜੀ, ਇਹ ਆਪਾਂ ਨੂੰ ਪਾਣੀ ਨਹੀਂ ਮਿਲਦਾ ਇਹਦਾ। ਇਹਦਾ ਪਾਣੀ ਤਾਂ ਉਰੇ ਕਿਸੇ ਵੀ ਹੈ ਨਹੀਂ ਜੀ ਸੂਆ ਕੋਈ ਵੀ ਅੱਜ ਨਾ ਕੋਈ ਇਹਦੇ ਵਿੱਚੋਂ ਆਪਾਂ ਨੂੰ ਕੋਈ ਛੋਟਾ ਮੋਟਾ ਪਾਣੀ ਦਾ ਕੋਈ ਕਦੇ ਵੀ ਹੈ ਨਹੀਂ ਜੀ, ਮਿਲਿਆ ਨਹੀਂ ਹੈਗਾ।
ਜਿਸ ਤਰ੍ਹਾਂ ਕਿ ਹੁਣ ਪਿਛਲੇ ਦਿਨੀ ਕਿਸਾਨ ਯੂਨੀਅਨ ਤੇ ਜੋ ਨਹਿਰੀ ਵਿਭਾਗ ਦਾ ਚੀਫ ਆ, ਉਸ ਵਿੱਚ ਗੱਲ ਹੋਈ ਸੀ ਕਿ ਅਸੀਂ ਇਸ ਏਰੀਏ ਨੂੰ ਅਪਰੂਵਲਾਂ ਦੇਵਾਂਗੇ ਪਾਣੀ ਵਾਸਤੇ। ਕਿ ਕਿੰਨੀ ਜ਼ਮੀਨ ਆ ਤੁਹਾਡੇ ਕੋਲ ਵੀਰ ਜੀ?
ਸਾਡੇ ਕੋਲ ਜੀ ਅਸੀਂ ਤਿੰਨ ਭਰਾ, 2-2 ਕਿੱਲੇ ਜ਼ਮੀਨ ਆ ਜੀ। ਤੇ ਜੇ ਪਾਣੀ ਸਾਨੂੰ ਮਿਲ ਜਾਵੇ ਤੇ ਨਹਿਰ ਦੇ ਵਿੱਚੋਂ ਸਾਨੂੰ ਜੀ ਵਰਤਣ ਨੂੰ, ਤਾਂ ਫਿਰ ਬਹੁਤ ਵਧੀਆ ਜੀ। ਫਿਰ ਤਾਂ ਸਾਡੇ ਏਰੀਏ 'ਚ ਕੋਈ ਵੀ ਇਹ ਹੈ ਨਹੀਂ ਜੀ ਪਾਣੀ ਦਾ ਵਰਤਣ ਦਾ।
ਵੀਰ ਜੀ, ਜਿਸ ਤਰ੍ਹਾਂ ਕਿ ਸਾਈਡਾਂ ਤੋਂ ਦਰਖਤ ਖੜ੍ਹੇ ਸੀ, ਉੱਥੇ ਕਿੰਨੇ ਜਾਨਵਰ ਨੇ, ਬਾਂਦਰ ਨੇ, ਪੰਛੀ ਨੇ, ਉਹ ਦਰਖਤ ਵੀ ਇਹਨਾਂ ਨੇ ਪੁੱਟ ਤੇ ਰਾਹ ਬਣਾ ਲਏ ਇਹਨਾਂ 'ਚ। ਇਹ ਜੰਗਲਾਤ ਮਹਿਕਮੇ ਨੇ ਵੀ ਇਸ ਬਾਰੇ ਕੁਝ ਨਹੀਂ ਕਿਹਾ, ਕੀ ਕਹੋਗੇ ਇਹਦੇ ਬਾਰੇ?
ਹਾਂ ਜੀ, ਇਹ ਤਾਂ ਆਪਾਂ ਕਿਹੜੇ ਦਰਖਤ, ਆਪਾਂ ਤਾਂ ਕਹਿੰਦੇ ਆ ਜੀ ਦਰਖਤ ਤਾਂ ਲਗਾਓ ਵੱਧ ਤੋਂ ਵੱਧ। ਤੇ ਚਲੋ ਇਹ ਸਰਕਾਰ ਦਾ ਕੰਮ ਆ ਜੀ, ਸਰਕਾਰੀ ਕੰਮ ਆ। ਆਪਾਂ ਇਹ ਕਹਿੰਦੇ ਆ ਵੀ ਦਰਖਤ ਆ ਯਾਨੀ ਜਿਹੜੇ ਪੱਟ ਹੁੰਦੇ ਨੇ, ਚਲੋ ਖਰਾਬ ਹੁੰਦੇ ਆ ਜੀ, ਜਾਨਵਰਾਂ ਨੂੰ ਵੀ ਇਹਦੇ ਵਿੱਚ ਲੁਕਣ ਦਾ ਬਹੁਤ ਫਾਇਦਾ ਜੀ, ਛਾਵਾਂ ਵੀ ਰਹਿੰਦੀ ਆ ਜੀ ਤੇ ਵਾਤਾਵਰਨ ਵੀ ਵਧੀਆ ਹੁੰਦਾ ਜੀ। ਤੇ ਯਾਨੀ ਚਲੋ ਇਹ ਸਰਕਾਰ ਦਾ ਕੰਮ ਆ, ਆਪਾਂ ਇਹਦੇ ਵਿੱਚ ਬਾਹਲਾ ਕਹਿ ਵੀ ਨਹੀਂ ਸਕਦੇ ਜੀ। ਤੇ ਸਰਕਾਰ ਹੋਰ ਵੀ ਦਰਖਤ, ਹਾਂ, ਨਵੇਂ ਲੱਗ ਜਾਣਗੇ ਜੀ ਜਾਂ ਨਵੇਂ ਲਗਾ ਦੇਣ ਇਹ।
ਵੀ ਸਰਕਾਰ ਨੂੰ ਚਾਹੀਦਾ ਵੀ ਜਿੰਨੇ ਠੇਕੇਦਾਰਾਂ ਨੇ ਮਤਲਬ ਦਰਖਤ ਪੁੱਟੇ ਨੇ, ਓਨੇ ਨਵੇਂ ਦਰਖਤ ਲਗਾਏ ਜਾਣ।
ਹਾਂ ਜੀ, ਹਾਂ ਜੀ, ਇਹ ਜ਼ਰੂਰ ਆ ਜੀ, ਜਿੰਨੇ ਪੱਟੇ ਗਏ ਉਦੋਂ ਦਰਖਤ ਵੱਧ ਲੱਗ ਜਾਣ ਥਾਵਾਂ ਤੇ।
ਠੀਕ ਹੈ ਜੀ।
ਹਾਂ ਜੀ।
ਧੰਨਵਾਦ। ਲਓ ਜੀ, ਇੱਥੋਂ ਦਰਖਤ ਪੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਲੱਗਦਾ ਕੈਮਰਾ ਦੇਖ ਕੇ ਇਹ ਬੰਦਾ ਰੁਕ ਗਿਆ ਹੈ। ਪੀਲਾ ਪੰਜਾ ਰੁਕ ਗਿਆ ਲੱਗਦਾ ਹੈ। ਦੇਖ ਸਕਦੇ ਹੋ, ਖੜ੍ਹੇ ਹਾਂ ਜੀ ਗੁਰਥਲੀ ਦੇ ਪੁਲ ਉੱਪਰ, ਜਿੱਥੇ ਸਰਹਿੰਦ ਨਹਿਰ ਦੀਆਂ ਦੋਏ ਸਾਈਡਾਂ ਪੱਕੀਆਂ ਕਰਨ ਦਾ ਕੰਮ ਜੰਗੀ ਪੱਧਰ ਦੇ ਉੱਪਰ ਚੱਲ ਰਿਹਾ। ਦੇਖ ਸਕਦੇ ਹੋ ਕਿ ਦਰਖਤ ਟੁੱਟ ਕੇ ਇਸ ਨਹਿਰ ਦੇ ਵਿੱਚ ਰੁੜ੍ਹ ਚੁੱਕੇ ਨੇ।